ਸ੍ਰੀ ਦਸ਼ਮੇਸ਼ ਪਿਤਾ ਜੀ, ਬਾਟੇ ਨਾਲ ਛੁਹਾ ਖੰਡਾ, ਬਾਤ ਜ਼ਿੰਦਗੀ ਦੀ ਨਵੀਂ ਕੋਈ ਛੋ ਸਕਦਾ ਹੈ। ਬਾਟੇ ਨਾਲ ਛੁਹਾ ਖੰਡਾ, ਬਾਤ ਜ਼ਿੰਦਗੀ ਦੀ ਨਵੀਂ ਕੋਈ ਛੋ ਸਕਦਾ। ਵੰਡਣ ਲਈ ਜ਼ਮਾਨੇ ਨੂੰ ਨਵੇਂ ਚਾਨਣ, ਖੂਨ ਡੋਲ੍ਹ ਕੇ ਕਾਲਕਾਂ ਧੋ ਸਕਦਾ। ਜਿਹੜਾ ਸੀਨਾ ਕੰਬਾਉਂਦੀਆਂ ਬਿਜਲੀਆਂ ਵਿੱਚ ਡਟ ਕੇ ਪਰਬਤਾਂ ਦੇ ਵਾਂਗ ਖਲੋ ਸਕਦਾ, ਜਿਹੜਾ ਅਣਖ ਦੀ ਰਾਖੀ ਲਈ ਜਾਗ ਸਕਦਾ, ਉਸੇ ਵਾਸਤੇ ਸੂਲਾਂ ਤੇ ਸੌਂ ਸਕਦਾ, ਉਸੇ ਵਾਸਤੇ ਸੂਲਾਂ ਤੇ ਸੌਂ ਸਕਦਾ। ਚਾਰ ਲਾਲਾਂ ਦੀ ਪੂੰਜੀ ਨੂੰ ਬੜੇ ਸਹਿਜੇ ਵਾਰ ਦੋ ਇੱਧਰ ਉਧਰ ਦੋ ਸਕਦਾ। ਦਸਵੇਂ ਪਾਤਸ਼ਾਹ ਵਰਗਾ ਜਹਾਨ ਅੰਦਰ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਦਸਵੇਂ ਪਾਤਸ਼ਾਹ ਵਰਗਾ ਜਹਾਨ ਅੰਦਰ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਤੇਰੇ ਡੁੱਲੇ ਹੋਏ ਖੂਨ ਦਾ ਤਜਰਬਾ ਹੈ, ਝੁਲਦੇ ਪਏ ਨੇ ਜੋ ਉੱਚੇ ਨਿਸ਼ਾਨ ਤੇਰੇ। ਉੱਚਾ ਸੀਸ ਕਰਕੇ ਅਸੀਂ ਵਿਚਰਦੇ ਹਾਂ, ਇਹਨੇ ਸਿਰਾਂ ਦੇ ਕੀਤੇ ਹੋਏ ਦਾਨ ਤੇਰੇ। ਖਬਰੇ ਕਿਸ ਤਰ੍ਹਾਂ ਲੱਥਣੇ ਕੌਣ ਲਾਹੂ, ਜੋ ਮਨੁੱਖਤਾ ਦੇ ਉੱਤੇ ਅਹਿਸਾਨ ਤੇਰੇ। ਧਰਤੀ ਚਰਨਾਂ ਨੂੰ ਚੁੰਮ ਕੇ ਧੰਨ ਹੋ ਗਈ, ਝੁਕਿਆ ਸਿਜਦੇ ਦੇ ਵਿੱਚ ਅਸਮਾਨ ਤੇਰੇ। ਲਿਖ ਦਿੱਤੇ ਨੇ ਸ਼ਮਾਂ ਦੀ ਕੰਧ ਉੱਤੇ ਤਵਾਰੀਖ ਦੇ ਸ਼ਾਕੇ ਮਹਾਨ ਤੇਰੇ। ਮਾਤਾ ਪਿਤਾ ਵੀ ਦੇਸ਼ ਤੋਂ ਹੋਏ ਸਦਕੇ, ਹੋਏ ਧਰਮ ਤੋਂ ਲਾਲ ਕੁਰਬਾਨ ਤੇਰੇ, ਹੋਏ ਧਰਮ ਤੋਂ ਲਾਲ ਕੁਰਬਾਨ ਤੇਰੇ।